ਅਸੀਂ ਅੱਜ ਪਹੁੰਚੇ ਹਾਂ ਪਿੰਡ ਬਾਜਾਖਾਨਾ ਦੇ ਵਿੱਚ। ਬਾਜਾਖਾਨਾ ਦੇ ਵਿੱਚ ਆਸ਼ਾ ਵਰਕਰਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਧਰਨਾ ਲਾਇਆ ਹੋਇਆ ਸੀ। ਧਰਨੇ ਨੂੰ ਅੱਜ ਜਾਣੀ ਕਿ ਚੱਲਦੇ ਨੂੰ 9 ਦਿਨ ਦਾ ਸਮਾਂ ਹੋ ਗਿਆ। ਜੇ ਕਹਿੰਦੇ ਮਾਨ ਸਰਕਾਰ ਮੰਨਦੀ ਨਹੀਂ ਤੇ ਇਹ ਬੀਬੀਆਂ ਨੇ ਵਾਕਈ ਮਾਨ ਸਰਕਾਰ ਨੂੰ ਮਨਾ ਲਿਆ। ਜਿਹੜੀ ਮਾਨ ਸਰਕਾਰ ਕਹਿੰਦੀ ਸੀ ਝੁਕਦੀ ਨਹੀਂ ਤੇ ਇਹਨਾਂ ਨੇ ਝੁਕਾ ਲਿਆ। ਆਪਣੀਆਂ ਮੰਗਾਂ ਬੀਬੀਆਂ ਨੇ ਮਨਵਾ ਲਈਆਂ। ਕਿਹੜੀਆਂ-ਕਿਹੜੀਆਂ ਮੰਗਾਂ ਸੀ ਜਿਹੜੀਆਂ ਇਹਨਾਂ ਨੇ ਮਾਨ ਸਰਕਾਰ ਨੂੰ ਕਹੀਆਂ ਸੀ ਤੇ ਕਿਹੜੀਆਂ-ਕਿਹੜੀਆਂ ਮੰਗਾਂ ਇਹਨਾਂ ਨੇ ਅੱਜ ਮੰਗ ਲਈਆਂ? ਸਾਡੇ ਨਾਲ ਆਸ਼ਾ ਵਰਕਰ ਸਾਡੀਆਂ ਭੈਣਾਂ ਨਾਲ ਨੇ, ਪੂਰੀ ਜਾਣਕਾਰੀ ਲਵਾਂਗੇ। ਇੱਕ ਤੁਹਾਡੀਆਂ ਇਹ ਦੱਸੋ ਵੀ ਜਿਹੜੀਆਂ ਮੰਗਾਂ ਕਿੰਨੀਆਂ ਸੀ ਮਾਨ ਸਰਕਾਰ ਨੂੰ, ਜਿਹੜੀਆਂ ਤੁਸੀਂ ਲਿਖ ਕੇ ਪ੍ਰਪੋਜ਼ਲ ਭੇਜੀ ਸੀ, ਉਹਦੇ ਵਿੱਚੋਂ ਕਿਹੜੀਆਂ-ਕਿਹੜੀਆਂ ਮੰਗਾਂ ਤੁਹਾਡੀਆਂ ਮੰਗ ਲਈਆਂ?
ਹਾਂਜੀ, ਮੈਂ ਗੁਰਮੀਤ ਕੌਰ ਬਹਿਬਲ ਖੁਰਦ, ਜ਼ਿਲ੍ਹਾ ਜਨਰਲ ਸਕੱਤਰ ਜੀ। ਸਾਡੀਆਂ ਟੋਟਲ ਪੰਜ ਮੰਗਾਂ ਸੀ ਜੀ, ਜਿਹੜੀ ਕਿ ਪੰਜਾਂ ਮੰਗਾਂ ਦੇ ਵਿੱਚੋਂ ਸਾਡੀਆਂ ਦੋ ਮੰਗਾਂ ਮੰਨੀਆਂ ਗਈਆਂ ਗੀਆਂ। ਜਿਹੜੀ ਸਰਕਾਰ ਨੇ ਸਾਡੇ ਤੇ 58 ਸਾਲ ਦੀ ਪਾਲਿਸੀ ਥੋਪੀ ਸੀ, ਉਸ ਨੂੰ ਲੈ ਕੇ ਸਾਡਾ ਇਹ ਮਸਲਾ ਸੀ ਕਿ ਸਾਡੀ ਜਿਹੜੀ ਕਿ ਉਮਰ ਹੱਦ ਆ, ਜੇਕਰ ਮੁਲਾਜ਼ਮ ਸਾਨੂੰ ਵਲੰਟੀਅਰ ਮੰਨਦੀ, ਸਾਨੂੰ ਮੁਲਾਜ਼ਮ ਮੰਨਣ ਨੂੰ ਤਿਆਰ ਨਹੀਂ ਇਹ। ਜੇਕਰ ਸਾਨੂੰ ਵਲੰਟੀਅਰ ਹੀ ਮੰਨਣਾ, 58 ਸਾਲ ਤੇ ਸੇਵਾ ਮੁਕਤ ਕਰਨਾ, 16 ਸਾਲ ਹੋ ਚੁੱਕੇ ਆ ਟੋਟਲ ਆਸ਼ਾ ਵਰਕਰਾਂ ਤੇ ਫ੍ਰੀ ਕੰਮ ਕਰਦਿਆਂ ਨੂੰ, ਫ੍ਰੀ ਵਾਂਗੂ ਹੀ। ਦੇਖੋ ਇੰਨੀ ਮਹਿੰਗਾਈ ਆ, ਇੰਨੀ ਮਹਿੰਗਾਈ ਦੇ ਵਿੱਚ ਸਾਨੂੰ ਇੱਕ ਮਿਲ ਰਿਹਾ 2500 ਰੁਪਈਆ, ਬਾਕੀ ਸਾਡੇ ਇਨਸੈਂਟਿਵ ਟੋਟਲ ਮਿਲਾ ਕੇ ਮਸਾਂ ਹੀ ਮਤਲਬ ਕਿ 3000 3500 ਰੁਪਇਆ ਬਣਦਾ। ਇੰਨੀ ਮਹਿੰਗਾਈ ਦੇ ਵਿੱਚ ਦੇਖੋ ਵੀ ਕੀ ਹਾਲ ਹੁੰਦਾ ਏ। 3500 ਰੁਪਏ ਨਾਲ ਗੁਜ਼ਾਰਾ ਜਿਹੜਾ ਹੁਣ ਹੁੰਦਾ ਬਹੁਤ ਮੁਸ਼ਕਲ ਹੈ। ਇਸੇ ਲਈ ਸਾਨੂੰ ਮਜਬੂਰਨ ਹੋ ਕੇ ਸਰਕਾਰ ਤੇ 21 ਜੂਨ ਤੋਂ ਲੈ ਕੇ 28 ਜੂਨ ਤੱਕ ਜਿਹੜਾ ਧਰਨਾ ਲਾਉਣਾ ਪਿਆ। ਇਹ ਧਰਨਾ ਮਤਲਬ ਕਿ ਜਿਹੜਾ ਜਥੇਬੰਦੀਆਂ ਦੇ ਸਹਿਯੋਗ ਨਾਲ, ਸਾਰੀਆਂ ਹੀ ਆਸ਼ਾ ਵਰਕਰਾਂ ਦੇ ਸਹਿਯੋਗ ਨਾਲ, ਚਾਰਾਂ ਫਰੰਟਾਂ ਦੇ ਸਹਿਯੋਗ ਨਾਲ ਜਿਹੜਾ ਹੈਗਾ ਧਰਨਾ ਸਾਡਾ ਪ੍ਰੋਪਰ ਮੁਕੰਮਲ ਹੋਇਆ ਏ। ਸਰਕਾਰ ਨੂੰ ਇਹਨਾਂ ਧਰਨੇ ਅੱਗੇ ਸਾਡੇ ਅੱਗੇ ਝੁਕਣਾ ਪਿਆ, ਸਾਡੀਆਂ ਮੰਗਾਂ ਮੰਨਣ ਲਈ ਉਹਨਾਂ ਨੂੰ ਮਜਬੂਰ ਹੋਣਾ ਪਿਆ। ਸਾਨੂੰ 24 ਤਰੀਕ ਨੂੰ ਸਾਡੇ ਮਾਨਯੋਗ ਕੁਲਤਾਰ ਸੰਧਵਾਂ ਜੀ ਸਾਡੇ ਵਿੱਚ ਇੱਥੇ ਆਏ ਸੀ। ਉਹਨਾਂ ਨੇ ਸਾਨੂੰ ਮੀਟਿੰਗ ਦਾ ਵਿਸ਼ਵਾਸ ਦਿਵਾਇਆ ਸੀ। 24 ਤਰੀਕ ਨੂੰ ਸਾਡੇ ਕੋਲ ਪਹੁੰਚੇ ਆ। 25 ਤਰੀਕ ਨੂੰ ਸਾਡੀਆਂ ਭੈਣਾਂ ਹੈਗੀਆਂ ਜਿਹੜੀਆਂ ਇਹ ਚੰਡੀਗੜ੍ਹ ਗਈਆਂ, ਜਿੱਥੇ ਕਿ ਸਿਹਤ ਮੰਤਰੀ ਜੀ ਬਲਬੀਰ ਸਿੰਘ ਨੇ ਕੁਛ ਕੁ ਮਤਲਬ ਥੋੜ੍ਹਾ ਜਿਹਾ ਵਿਸ਼ਵਾਸ ਦਿਵਾਇਆ ਸੀ, ਜਿਹੜੀ ਕਿ ਉਹਨਾਂ ਨੇ ਉਮਰ ਹੱਦ 58 ਤੋਂ 62 ਸਾਲ ਕੀਤੀ ਗਈ ਹੈ। ਮਤਲਬ ਕਿ ਉਹਨਾਂ ਨੇ ਇੱਕ ਵਿਸ਼ਵਾਸ ਹੀ ਦਿਵਾਇਆ ਸੀ। ਤੇ ਉਸ ਤੋਂ ਬਾਅਦ ਸਾਨੂੰ ਜਿਹੜੀ ਮੀਟਿੰਗ ਸਤਿਕਾਰਯੋਗ ਮੁੱਖ ਮੰਤਰੀ ਭਗਵੰਤ ਸਿੰਘ ਜੀ ਨਾਲ ਮਿਲੀ ਆ, ਜੋ ਕਿ 29 ਤਰੀਕ ਨੂੰ ਸਾਡੇ ਸਤਿਕਾਰਯੋਗ ਭੈਣ ਜੀ ਸੂਬਾ ਪ੍ਰਧਾਨ ਅਮਰਜੀਤ ਕੌਰ ਜੀ ਉੱਥੇ ਮੀਟਿੰਗ ਕਰਕੇ ਆਏ ਆ। ਉਹਦੇ ਵਿੱਚੋਂ ਕੁਛ ਕੁ ਜਿਹੜੀਆਂ ਹੈਗੀਆਂ ਸਾਡੀਆਂ ਮੰਗਾਂ ਮੰਨੀਆਂ ਗਈਆਂ ਤੇ ਬਾਕੀ ਦੀਆਂ ਜਿਹੜੀਆਂ ਸਾਡੀਆਂ ਰਹਿੰਦੀਆਂ ਹੋਈਆਂ ਮੰਗਾਂ ਨੇ, ਉਹ ਜਲਦ ਹੀ ਪੈਂਡਿੰਗ ਮੰਗਾਂ ਨੂੰ ਮੰਨਿਆ ਜਾਵੇ, ਧਿਆਨ 'ਚ ਲਿਆਂਦਾ ਜਾਵੇ। ਚਲੋ ਅਸੀਂ ਸਰਕਾਰ ਦਾ ਧੰਨਵਾਦ ਵੀ ਕਰਦੇ ਵੀ ਕੁਛ ਕੁ ਸਾਡਾ ਮੰਨਿਆ, ਪਰ ਸਾਨੂੰ ਰੋਸ ਵੀ ਆ ਕਿ ਬਾਕੀ ਦੀਆਂ ਜਿਹੜੀਆਂ ਸਾਡੀਆਂ ਮੰਗਾਂ ਸੀ, ਉਹ ਸਾਡੀਆਂ ਹਲੇ ਪੈਂਡਿੰਗ ਹੀ ਪਈਆਂ ਏ।
ਸਰਕਾਰ ਤੁਹਾਨੂੰ 2500 ਰੁਪਏ ਜਾਣੀ ਕਿ ਤੱਕ ਦੇ ਰਹੀ ਹੈ, ਤਨਖਾਹ ਜਿਹੜੀ ਦੇ ਰਹੀ ਹੈ, ਰਲਾ ਮਿਲਾ ਕੇ ਜਿਹੜੇ ਭੱਤੇ ਤੁਹਾਡੇ ਸਾਰੇ ਪਾ ਕੇ। ਇੱਕ ਪਾਸੇ ਤੁਹਾਡੇ ਬਰਾਬਰੀ ਜਿਹੜੇ ਮੁਲਾਜ਼ਮ ਡਿਊਟੀ ਕਰਦੇ ਆ, ਉਹ 50 ਤੋਂ ਜਾਣੀ ਕਿ 70-80 ਹਜ਼ਾਰ ਰੁਪਏ ਵੀ ਲੈ ਰਹੇ ਆ।
ਮੈਂ ਸਿੰਬਲਜੀਤ ਕੌਰ, ਜ਼ਿਲ੍ਹਾ ਚੇਅਰਮੈਨ ਫਰੀਦਕੋਟ ਏਟਕ ਗਰੁੱਪ।
ਜਿਹੜਾ ਸਾਨੂੰ ਸਰਕਾਰ ਨੇ 2500 ਰੁਪਈਆ ਚੰਨੀ ਸਰਕਾਰ ਨੇ ਦਿੱਤਾ ਸੀਗਾ ਤੇ ਸਾਨੂੰ ਅੰਮ੍ਰਿਤਸਰ ਦੀ ਧਰਤੀ ਤੇ ਸਾਨੂੰ ਵੀ ਇਹਨਾਂ ਨੇ ਵਾਅਦਾ ਕੀਤਾ ਸੀ ਮਾਨ ਸਰਕਾਰ ਨੇ ਵੀ ਜੇਕਰ ਵੀ ਸਾਡੀ ਸਰਕਾਰ ਆਉਂਦੀ ਆ ਤਾਂ ਅਸੀਂ ਆਉਂਦਿਆਂ ਹੀ 10,000 ਰੁਪਈਆ ਕਰਾਂਗੇ, ਪਰ ਇਹ ਸਭ ਸਰਕਾਰ ਦੇ ਝੂਠੇ ਲਾਰੇ ਸੀਗੇ। ਸਾਨੂੰ ਹਜੇ ਤੱਕ ਇਹ ਮੰਗ ਨਹੀਂ ਕੋਈ ਪੂਰੀ ਕੀਤੀ ਗਈਗੀ। ਤੇ ਜਿਹੜਾ ਸਾਡਾ ਬਾਕੀ ਰਿਹਾ ਵੀ 21 ਤਰੀਕ ਤੋਂ ਲੈ ਕੇ 28 ਤਰੀਕ ਤੱਕ ਸਾਡਾ ਧਰਨਾ ਸੀਗਾ, ਉਹਦੇ ਵਿੱਚ 24 ਤਰੀਕ ਨੂੰ ਕੁਲਤਾਰ ਸਿੰਘ ਸੰਧਵਾਂ ਜੀ ਪਹੁੰਚੇ ਸੀ, ਜਿਨ੍ਹਾਂ ਨੇ ਸਾਨੂੰ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਜੀ ਨਾਲ ਮੀਟਿੰਗ ਦਵਾਈ। 25 ਤਰੀਕ ਨੂੰ ਸਾਡੇ ਸਾਂਝੇ ਫਰੰਟ ਤੋਂ ਅਸੀਂ ਡਾਕਟਰ ਬਲਵੀਰ ਸਿੰਘ ਜੀ ਨਾਲ ਮੀਟਿੰਗ ਕਰਨ ਗਏ ਤਾਂ ਉਹਨਾਂ ਨੇ ਇੱਕ ਆਲ ਮਟੋਲ ਜਿਹਾ ਕੀਤਾ, ਬਹੁਤਾ ਚੰਗੀ ਤਰ੍ਹਾਂ ਹੰਗਾਰਾ ਜਿਹਾ ਨਹੀਂ ਭਰਿਆ। ਉਹਨਾਂ ਨੇ ਕਿਹਾ ਸੀ ਵੀ ਜੇਕਰ 58 ਤੋਂ ਤੁਹਾਡੀ ਉਮਰ 62 ਸਾਲ ਕਰ ਦਈਏ ਤਾਂ ਤੁਸੀਂ ਖੁਸ਼ ਹੋ। ਬਸ ਥੋੜ੍ਹਾ ਜਿਹਾ ਹੰਗਾਰਾ ਜਿਹਾ ਭਰਿਆ ਸੀ, ਪਰ ਸਾਨੂੰ ਉਸ ਮੀਟਿੰਗ ਦੇ ਵਿੱਚੋਂ ਨਿਰਾਸ਼ ਹੋ ਕੇ ਮੁੜਨਾ ਪਿਆ। ਤਾਂ ਆਉਂਦਿਆਂ ਨੇ ਅਸੀਂ ਗੁੱਸੇ ਦੇ ਵਿੱਚ 26 27 ਤਰੀਕ ਨੂੰ ਅਸੀਂ ਆਪਣੇ ਹੈਗੇ ਆ ਭਗਵੰਤ ਸਿੰਘ ਮਾਨ ਜੀ ਦੇ ਅਸੀਂ ਪੁਤਲੇ ਸਾੜੇ, ਤਾਂ ਜਾ ਕੇ ਸਰਕਾਰ ਦੀ ਕਿਤੇ ਗੋਡੀ ਲੱਗੀ ਆ। ਉਹਨਾਂ ਨੇ ਸਾਡੀ ਮੀਟਿੰਗ ਭਗਵੰਤ ਸਿੰਘ ਮਾਨ ਜੀ ਨਾਲ ਦਵਾਈ। ਤਾਂ ਉਹ ਮੀਟਿੰਗ ਦੇ ਜਿਹੜੇ ਆਪਣੇ ਸਾਂਝੇ ਮੋਰਚੇ ਦੇ ਕਨਵੀਨਰ ਸੀ, ਉਹ ਮੀਟਿੰਗ ਕਰਨ ਗਏ ਤੇ ਉਹਦੇ ਵਿੱਚ ਸਾਡੀਆਂ ਪੰਜ ਮੰਗਾਂ ਸੀਗੀਆਂ, ਜਿਨ੍ਹਾਂ ਦੇ ਵਿੱਚੋਂ ਸਾਡੀਆਂ ਕੁਛ ਕੁ ਮੰਗਾਂ ਮੰਨੀਆਂ ਤੇ ਕੁਛ ਕੁ ਮੰਗਾਂ ਉਹਨਾਂ ਨੇ ਹਜੇ ਬਾਕੀ ਪੈਂਡਿੰਗ ਰੱਖੀਆਂ। ਤੇ ਜਿਹੜੀਆਂ ਸਾਡੀਆਂ ਮੰਗਾਂ ਪੂਰੀਆਂ ਹੋਈਆਂ, ਉਹ ਇੱਕ 58 ਤੋਂ 62 ਸਾਲ ਦੀ ਉਮਰ ਕੀਤੀ ਆ। ਨੰਬਰ 2 ਤੇ ਇਹਨਾਂ ਨੇ ਕਿਹਾ ਵੀ ਜਿਹੜੀਆਂ ਕੁੜੀਆਂ 58 ਸਾਲ ਤੇ ਘਰਾਂ ਨੂੰ ਤੋਰੀਆਂ ਗਈਆਂ ਰਿਟਾਇਰ ਕਰਕੇ, ਉਹਨਾਂ ਨੂੰ ਵਾਪਸ ਲਿਆਂਦਾ ਗਿਆ। ਨੰਬਰ 3 ਤੇ ਜਿਹੜੀਆਂ ਆਪਣੀਆਂ ਆਸ਼ਾ ਵਰਕਰ ਦੇ ਉੱਪਰ ਆਸ਼ਾ ਫੈਸੀਲੀਟਰ ਭੈਣਾਂ ਹੁੰਦੀਆਂ ਨੇ, ਉਹਨਾਂ ਨੂੰ 1000 ਰੁਪਇਆ ਵਾਧਾ ਕੀਤਾ ਗਿਆ ਹੈ।
ਇਹ ਜਿਹੜਾ ਨੋਟੀਫਿਕੇਸ਼ਨ ਹੈ, ਇਹ ਮਤਲਬ ਕੱਲ ਹੀ ਉਹਨਾਂ ਨੇ ਕੋਈ ਇਸ ਤਰ੍ਹਾਂ ਬਣਾਤਾ ਜਾਂ ਹਜੇ 13 ਤਰੀਕ ਤੋਂ ਬਾਅਦ?
ਨਹੀਂ ਜੀ, ਉਹਨਾਂ ਨੇ ਸਾਨੂੰ ਥੋੜ੍ਹਾ ਜਿਹਾ ਹੰਗਾਰਾ ਦਿੱਤਾ 13 ਜੁਲਾਈ ਦਾ ਵੀ 13 ਤਰੀਕ ਨੂੰ ਅਸੀਂ ਵੀ 13 ਜੁਲਾਈ ਨੂੰ ਅਸੀਂ ਨੋਟੀਫਿਕੇਸ਼ਨ ਜਾਰੀ ਕਰਾਂਗੇ ਤੇ ਜਿਹੜੀਆਂ ਏਐਨਐਮ ਪੇਪਰ ਪਾਸ ਕਰ ਚੁੱਕੀਆਂ ਕੁੜੀਆਂ, ਉਹਨਾਂ ਦੇ ਨੋਟੀਫਿਕੇਸ਼ਨ ਵੀ 13 ਜੁਲਾਈ ਨੂੰ ਹੀ ਦੇਵਾਂਗੇ।
ਜੀ, ਇੱਕ ਤੁਸੀਂ ਜਿਮਨੀ ਚੋਣ ਨੂੰ ਲੈ ਕੇ ਵੀ ਸਰਕਾਰ ਨੂੰ ਥੋੜ੍ਹੀ ਜਿਹੀ ਧਮਕੀ ਦਿੱਤੀ ਸੀ, ਜੇਕਰ ਨਾ ਸਾਡਾ ਮੰਗਾਂ ਜਿਹੜੀਆਂ ਮੰਨੀਆਂ ਤੇ ਜਿਹੜੀ ਜਿਮਨੀ ਚੋਣਾਂ ਅੱਗੇ ਆ ਰਹੀਆਂ, ਉਦੋਂ ਵੀ ਤੁਸੀਂ ਰੋਸ ਪ੍ਰਦਰਸ਼ਨ ਯਾਨੀ ਕਿ ਜ਼ਿਆਦਾ ਹੀ ਉੱਥੇ ਜਾ ਕੇ ਕਰੋਗੇ। ਕੀ ਲੱਗਦਾ ਵੀ ਮਾਨ ਸਰਕਾਰ ਕਿਤੇ ਉਹ ਟਾਈਮ ਤਾਂ ਨਹੀਂ ਲੰਘਾ ਰਹੀ ਕੁਛ ਕਰਕੇ?
ਮੈਂ ਆਸ਼ਾ ਵਰਕਰ, ਆਸ਼ਾ ਫੈਸੀਲੀਟੇਟਰ ਜੇ ਸਾਂਝਾ ਮੋਰਚਾ ਪੰਜਾਬ ਕਨਵੀਨਰ ਅਮਰਜੀਤ ਕੌਰ ਰਣ ਸਿੰਘ ਵਾਲਾ। ਦੇਖੋ ਜੀ, ਸਰਕਾਰਾਂ ਦੀਆਂ ਆਪਣੀਆਂ ਨੀਤੀਆਂ ਤਾਂ ਆਪਾਂ ਨੂੰ ਪਤਾ ਹੀ ਹੈ, ਪਹਿਲਾਂ ਤੋਂ ਹੀ ਇਸ ਤਰ੍ਹਾਂ ਚੱਲਦੀਆਂ ਆਉਂਦੀਆਂ। ਪਰ ਜਿਹੜੀ ਸਾਡੀ ਇਹ ਮੀਟਿੰਗ ਹੋਈ ਆ, ਇਸ ਮੀਟਿੰਗ ਨੂੰ ਕਢਾਉਣ ਲਈ ਲਗਾਤਾਰ ਸਾਨੂੰ ਸਾਂਝੇ ਫਰੰਟ ਤੋਂ ਪੰਜਾਬ ਦੇ ਮੁੱਖ ਮੰਤਰੀ ਤੋਂ ਲੈ ਕੇ ਸਿਹਤ ਮਿਸ਼ਨ ਡਾਇਰੈਕਟਰ, ਮਿਸ਼ਨ ਡਾਇਰੈਕਟਰ ਤੋਂ ਲੈ ਕੇ ਫਿਰ ਨੀਚੇ ਮੁੱਖ ਸਕੱਤਰ, ਮੁੱਖ ਸਕੱਤਰ ਤੋਂ ਲੈ ਕੇ ਸਿਹਤ ਡਾਇਰੈਕਟਰ, ਸਿਹਤ ਡਾਇਰੈਕਟਰ ਤੋਂ ਲੈ ਕੇ ਵਿਧਾਨ ਸਭਾ ਸਪੀਕਰ ਤੱਕ ਅਸੀਂ ਜਾ ਜਾ ਕੇ ਆਪਣੇ ਮੰਗ ਪੱਤਰ ਦੇ ਕੇ, ਬੇਨਤੀਆਂ ਕਰਕੇ, ਐਨ ਸਿਰੇ ਤੇ ਆ ਕੇ ਅਸੀਂ 19 ਤਰੀਕ ਨੂੰ ਪੰਜਾਬ ਦੇ ਸਿਹਤ ਸਿਵਲ ਸਰਜਨਾਂ ਦੇ ਨਾਲ ਮੰਗ ਪੱਤਰ ਵੀ ਉਹਨਾਂ ਨੂੰ ਦਿੱਤੇ ਤੇ ਅਸੀਂ ਨੋਟਿਸ ਵੀ ਦੇ ਕੇ ਆਏ ਨਾਲੇ ਨਾਲ ਵੀ ਅਸੀਂ ਜੇ ਸਰਕਾਰ ਦੀਆਂ ਮੂਹਰੇ ਜਿਹੜੀਆਂ ਜਿਮਨੀ ਚੋਣਾਂ ਨਾ ਵੀ ਉਹ ਆ ਰਹੀਆਂ ਤੇ ਅਸੀਂ ਆਰ ਪਾਰ ਦੀ ਲੜਾਈ ਸਾਡੀ ਸਿੱਧੀ ਸਰਕਾਰ ਨਾਲ ਹੋਣ ਜਾ ਰਹੀ ਆ। ਜੇਕਰ ਅਮਲ ਨਹੀਂ ਕੀਤਾ ਜਾਂਦਾ, ਅਮਲੇ ਨਾਲ ਮੀਟਿੰਗ ਨਹੀਂ ਕਰਾਈ ਜਾਂਦੀ, ਤਾਂ ਅਸੀਂ ਆਉਣ ਵਾਲੀ ਜਿਮਨੀ ਚੋਣ ਨੂੰ 29 ਤਰੀਕ ਨੂੰ ਜਲੰਧਰ ਦੇ ਵਿੱਚ ਸੈਂਕੜੇ ਭੈਣਾਂ ਸੜਕਾਂ ਤੇ ਰੋਸ ਪ੍ਰਦਰਸ਼ਨ ਕਰਾਂਗੀਆਂ। ਅੱਤ ਦੀ ਗਰਮੀ ਦੇ ਵਿੱਚ ਕੋਈ ਵੀ ਉੱਥੇ ਘਟਨਾ ਵਾਪਰਦੀ ਆ ਤੇ ਉਹ ਸਾਰਾ ਸਰਕਾਰ ਨੂੰ ਖਮਿਆਜਾ ਭਰਨਾ ਪਏਗਾ। ਤੇ ਇਸ ਚੀਜ਼ ਦਾ ਸਰਕਾਰ ਤੇ ਅਟੈਕ ਹੋਇਆ, ਇਸ ਚੀਜ਼ ਨੇ ਸਰਕਾਰ ਨੂੰ ਹਿਲਾਇਆ, ਕਿਉਂਕਿ ਪਿਛਲੇ ਦਿਨੀ ਆਪਾਂ ਨੂੰ ਪਤਾ ਹੀ ਆ ਪਾਰਲੀਮੈਂਟ ਵੋਟਾਂ ਹੋ ਚੁੱਕੀਆਂ। ਇਹੀ ਸਾਡੀ ਮਾਨ ਸਰਕਾਰ ਕਹਿੰਦੀ ਸੀ, ਅਸੀਂ 13 13 ਕਰ ਰਹੇ ਸੀ, ਤਾਂ ਤੁਸੀਂ ਦੇਖੋ ਵੀ ਅੱਜ ਹਰ ਵਰਗ, ਚਾਹੇ ਉਹ ਮੁਲਾਜ਼ਮ ਹੋਵੇ, ਚਾਹੇ ਉਹ ਮਜ਼ਦੂਰ ਹੋਵੇ, ਚਾਹੇ ਕੱਚਾ ਮੁਲਾਜ਼ਮ ਹੋਵੇ, ਚਾਹੇ ਆਊਟਸੋਰਸਿੰਗ ਹੋਵੇ, ਤੇ ਸਾਰੇ ਬਿਲਕ ਰਹੇ ਸੀ। ਉਹਨਾਂ ਨੇ 13 ਨੂੰ
ਤੁਸੀਂ 9, ਮੈਂ ਗੱਲ ਕੱਟਦਾ, 9 ਦਿਨ ਤੁਸੀਂ ਜਾਣੀ ਕਿ ਧਰਨਾ, ਅੱਜ ਨੌਵਾਂ ਦਿਨ ਹੋ ਗਿਆ ਧਰਨਾ ਜਾਰੀ ਰੱਖਿਆ, ਸਰਕਾਰ ਦਾ ਕੋਈ ਨੁਮਾਇੰਦਾ ਤੁਹਾਡੇ ਤੱਕ ਪਹੁੰਚਿਆ ਸੀ ਇਹ ਤੋਂ ਪਹਿਲਾਂ?
ਦੇਖੋ ਜੀ, ਜੇ ਇਸ ਚੀਜ਼ ਵੱਲ ਦੇਖਿਆ ਜਾਵੇ ਤਾਂ ਇਹ ਅਸੀਂ 21 ਤਰੀਕ ਤੋਂ ਲਗਾਤਾਰ 24 ਤਰੀਕ ਤੱਕ ਅਸੀਂ ਰੋਸ ਪ੍ਰਦਰਸ਼ਨ ਸ਼ਾਂਤਮਈ ਢੰਗ ਨਾਲ ਸੀ ਸਾਡਾ 28 ਤੱਕ, ਤੇ ਪ੍ਰਸ਼ਾਸਨ ਨੇ ਤਾਂ ਸਾਡੀ ਬਿਲਕੁਲ ਵੀ ਸਾਰ ਨਹੀਂ ਲਈ। ਸਮਾਜ ਸੇਵੀ ਜਥੇਬੰਦੀਆਂ ਨੇ ਸਾਡੀ ਸੇਵਾ ਕਰਨ ਦੀ ਕੋਈ ਕਸਰ ਨਹੀਂ ਛੱਡੀ, ਭਾਵੇਂ ਉਸ ਦੇ ਵਿੱਚ ਭੈਣਾਂ ਨੂੰ ਗਰਮੀ ਤੋਂ ਬਚਣ ਲਈ ਪਾਣੀ ਦੇ ਪ੍ਰਬੰਧ ਦੀ ਗੱਲ ਕੀਤੀ ਜਾਵੇ, ਭਾਵੇਂ ਖਾਣੇ ਪਾਣੀ ਦੀ ਪ੍ਰਬੰਧ ਕੀਤੀ ਜਾਵੇ, ਭਾਵੇਂ ਸਮਰਥਨ ਦੀ ਪ੍ਰਬੰਧ ਕੀਤੀ ਜਾਵੇ। ਬਹੁਜਨ ਸਮਾਜ ਪਾਰਟੀ ਵੱਲੋਂ ਬਲਵੀਰ ਸਿੰਘ ਵਾਹੀਆ ਜੀ ਵਾੜਾ ਭਾਈ ਤੋਂ ਹਲਕਾ ਜੈਤੋ ਦੇ ਪ੍ਰਧਾਨ ਆ, ਉਹਨਾਂ ਨੇ ਸਾਡਾ ਸਮਰਥਨ ਦਿੱਤਾ। ਫੂਡ ਸਪਲਾਈ ਤੋਂ ਇਕਬਾਲ ਸਿੰਘ ਜੀ ਲਗਾਤਾਰ ਸਾਡੇ ਸਮਰਥਨ ਤੇ ਆ। PSSF ਨੇ ਸਾਡਾ ਵੱਡਾ ਸਮਰਥਨ
ਤੁਹਾਡੇ ਧਰਨੇ ਦੀ ਸਮਾਪਤੀ ਹੋ ਗਈ ਅੱਜ, ਕੱਲ ਸਮਾਪਤੀ ਹੋ ਗਈ। ਕੋਈ ਸਰਕਾਰ ਦਾ ਨੁਮਾਇੰਦਾ ਕੱਲ ਪਹੁੰਚਿਆ ਤੁਹਾਡੇ ਕੋਲ? ਕੱਲ
ਸਾਡੇ ਕੋਲ 25 ਤਰੀਕ ਨੂੰ ਇੱਥੋਂ ਦੇ ਹਲਕੇ ਦੇ ਹੀ ਸਾਡੇ ਮਾਨਯੋਗ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਜੀ ਆਪ ਆਏ ਤੇ ਉਹਨਾਂ ਨੇ 24 ਨੂੰ ਆਏ ਸੀ, ਉਹਨਾਂ ਨੇ ਸਾਡੀ ਇਹ ਮੀਟਿੰਗ ਸਿਹਤ ਮੰਤਰੀ ਨਾਲ ਕਢਾਈ ਸੀ ਜੀ, ਜਿੱਥੇ ਸਾਡੀ ਉਮਰ ਹੱਦ ਅਸੀਂ ਚੱਕਣਾ ਚਾਹੁੰਦੇ ਸੀ ਤੇ ਸਾਡੇ ਤੇ ਇਹਨਾਂ ਨੇ ਉਮਰ ਹੱਦ 62, 58 ਤੋਂ 62 ਲਾਗੂ ਕੀਤੀ ਆ, ਉੱਥੇ ਹੀ ਹੋ ਗਈ ਸੀ ਉਸ ਮੀਟਿੰਗ 'ਚ ਲਾਗੂ।
27 ਤਰੀਕ ਨੂੰ ਤੁਸੀਂ ਭਗਵੰਤ ਮਾਨ ਦਾ ਪੁਤਲਾ ਫੂਕਦੇ ਆ, 27 ਨੂੰ ਯਾਨੀ ਤੁਸੀਂ ਸਰਕਾਰ ਨੂੰ ਚੇਤਾਵਨੀ ਵੀ ਦਿੱਤੀ ਹੈ। ਉਸ ਤੋਂ ਬਾਅਦ ਤੁਹਾਡੀ ਮੀਟਿੰਗ ਫਿਰ ਕਿਹਦੇ ਨਾਲ ਹੁੰਦੀ ਆ?
ਉਸ ਤੋਂ ਬਾਅਦ ਸਾਡੀ ਮੀਟਿੰਗ ਜੀ ਇਹ ਵੀ ਸਰਦਾਰ ਵਿਧਾਨ ਸਭਾ ਸਪੀਕਰ ਨੇ ਕਢਾਈ ਆ ਜੀ, ਇਹ ਉਹਨਾਂ ਦੀ ਦੇਣ ਆ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਲਗਾਤਾਰ ਉਹਨਾਂ ਨੇ ਸਾਡਾ ਜ਼ਿਲ੍ਹੇ ਦੇ ਵਿੱਚ ਰਾਬਤਾ ਰੱਖਿਆ, ਭਾਵੇਂ ਸਾਡੇ ਵਿੱਚ
ਮੀਟਿੰਗ ਦੇ ਵਿੱਚ ਕੌਣ ਪਹੁੰਚਿਆ ਤੁਹਾਡਾ?
ਮੀਟਿੰਗ ਦੇ ਵਿੱਚ ਸਰਦਾਰ ਮਾਨਯੋਗ ਮੁੱਖ ਮੰਤਰੀ ਆਪਣੇ ਭਗਵੰਤ ਸਿੰਘ ਮਾਨ ਜੀ ਤੇ ਸਾਡੇ ਪੰਜਾਬ ਦੇ ਸਿਹਤ ਮਹਿਕਮੇ ਦਾ ਪੂਰਾ ਅਮਲਾ, ਸਿਹਤ ਵਿਭਾਗ ਦੇ ਮਾਨਯੋਗ ਮੁੱਖ ਮੰਤਰੀ ਜੀ ਡਾਕਟਰ ਬਲਵੀਰ ਸਿੰਘ ਜੀ, ਡਾਇਰੈਕਟਰ ਜੀ, ਮੁੱਖ ਡਾਇਰੈਕਟਰ ਜੀ, ਸਿਹਤ ਸਕੱਤਰ ਜੀ, ਸਾਰਾ ਸਾਡੇ ਵੱਲੋਂ ਅਸੀਂ 4 ਜਥੇਬੰਦੀਆਂ ਦੇ ਕਨਵੀਨਰ ਪਲੱਸ ਸਾਡੇ ਨਾਲ ਇੱਕ ਇੱਕ ਸਾਡਾ ਆਗੂ ਭੈਣਾਂ, ਅਸੀਂ ਉੱਥੇ ਸ਼ਾਮਲ ਸੀ ਜੀ।
ਤੁਹਾਡੇ ਵੱਲੋਂ ਕੌਣ ਪਹੁੰਚਿਆ ਤੁਹਾਡੇ
ਤੁਹਾਨੂੰ ਰਿਟਰਨ ਦੇ ਵਿੱਚ ਦਿੱਤਾ ਭਰੋਸਾ ਜਿਹੜਾ ਦਿੱਤਾ ਸਰਕਾਰ ਨੇ, ਕੋਈ ਲਿਖਤੀ ਰੂਪ 'ਚ ਤੁਹਾਨੂੰ ਕੋਈ ਲੈਟਰ ਮਿਲ ਗਿਆ ਉਹਦਾ?
ਅਸੀਂ ਲਿਖਤੀ ਰੂਪ ਦੇ ਲੈਟਰ ਨੂੰ ਹੀ ਲੈ ਕੇ ਉੱਥੇ ਵਾਰ-ਵਾਰ ਰਿੜਕਿਆ ਗਿਆ ਤੇ ਸਾਨੂੰ 13 ਤਰੀਕ ਦਾ ਵਿਸ਼ਵਾਸ ਦਵਾਇਆ ਉਹਨਾਂ ਨੇ।
ਮਤਲਬ ਤੁਹਾਡੇ ਕੋਲ ਲਿਖਤੀ ਲੈਟਰ ਕੋਈ ਨਹੀਂ ਦਿੱਤਾ ਤੁਹਾਨੂੰ?
ਨਹੀਂ, ਸਾਨੂੰ ਲਿਖਤੀ ਲੈਟਰ ਨਹੀਂ ਦਿੱਤਾ ਗਿਆ।
ਇਹ ਕਿਤੇ ਇਹ ਤਾਂ ਨਹੀਂ ਲੱਗਦਾ ਜਿਹੜੀਆਂ ਸਰਕਾਰਾਂ ਪਿਛਲੀ ਵਾਰ ਵੀ ਸਰਕਾਰਾਂ ਲਾਰੇ ਤੇ ਲਾਰਾ ਹੁੰਦਾ ਸਰਕਾਰਾਂ ਨੂੰ ਹੁੰਦਾ ਵੀ ਕੇਰਾਂ ਜਿਹੜਾ ਧਰਨਾ ਇਹਨਾਂ ਨੂੰ ਪੱਟ ਦੋ, ਗਾਂਹ ਵੇਖਾਂਗੇ ਜਦੋਂ ਸਮਾਂ ਆਊਗਾ। ਧਰਨਾ ਪੱਟਣ ਦੀ ਸਕੀਮ ਤਾਂ ਨਹੀਂ ਸੀ ਕਿਤੇ?
ਧਰਨਾ ਪੱਟਣ ਦੀ ਸਕੀਮ ਆ ਤਾਂ ਜਿਮਨੀ ਚੋਣਾਂ ਜਲੰਧਰ ਦੀਆਂ ਕੱਲੀਆਂ ਲੰਘਣਗੀਆਂ ਨਾ 13 ਤੱਕ, ਤੇ ਮਗਰ ਹੋਰ ਪਈਆਂ।
ਜੇ ਨੂੰ 2.5 ਸਾਲ ਤੋਂ ਸਰਕਾਰ ਪਹਿਲਾਂ ਲਾਰਾ ਲਾਉਂਦੀ ਆਈ ਆ, 2 ਸਾਲ ਫਿਰ ਉਹ ਲਾਰਾ ਟਪਾ ਕੇ ਲਾ ਦੂਗੀ, 2 ਸਾਲ ਤਾਂ ਸਰਕਾਰ ਦੇ ਪਿੱਛੇ ਰਹਿ ਗਏ ਸਾਰੇ।
ਬਿਲਕੁਲ ਅਸੀਂ ਲਾਰੇ ਹੁਣ ਸਰਕਾਰ ਦੇ ਚੱਲਣ ਦੇਣੇ ਹੀ ਨਹੀਂ। ਜਦੋਂ ਵੀ ਸਾਡੇ ਤੇ ਕੋਈ ਇਸ ਤਰ੍ਹਾਂ ਦਾ ਅਟੈਕ ਹੋਏਗਾ, ਇੱਕ ਸਾਈਡ ਤੇ ਸਰਕਾਰ ਖਮਿਆਜਾ ਭੁਗਤੇਗੀ ਸਿਹਤ ਮਹਿਕਮੇ ਦੇ ਕੰਮਾਂ ਦਾ, ਇੱਕ ਪਾਸੇ ਜੋ ਸਾਡੇ ਤੇ ਦਾ ਅਟੈਕ ਅਸੀਂ ਝੱਲੀ ਜਾ ਰਹੇ ਹਾਂ। ਅਸੀਂ ਬਰਾਬਰ ਹੀ ਮੈਦਾਨ ਦੇ ਵਿੱਚ ਰਹਾਂਗੇ।
ਮੈਂ ਚਰਨਜੀਤ ਕੌਰ ਲੰਬ ਵਾਲੀ, PPSSF ਦੀ ਮੀਤ ਪ੍ਰਧਾਨ ਸਾਬਕਾ। ਮੈਂ ਤੁਹਾਨੂੰ ਦੱਸਦੀ ਹਾਂ, ਅਸੀਂ ਧਰਨੇ ਵਿੱਚ ਬਹੁਤ ਗਰਮੀ ਵਿੱਚ ਬਹੁਤ ਪ੍ਰਦਰਸ਼ਨ ਕੀਤਾ। ਅਸੀਂ ਸਭ ਆਸ਼ਾ ਵਰਕਰਾਂ ਦੇ, ਸਭ ਜਥੇਬੰਦੀਆਂ ਦੇ ਧੰਨਵਾਦੀ ਹਾਂ।
ਹਾਂਜੀ, ਮੈਂ ਗੁਰਮੀਤ ਕੌਰ, ਫੈਸਿਲੀਟੇਟਰ ਬਾਜਾਖਾਨਾ, ਜੋ ਕਿ ਸਾਡੇ ਭੈਣ ਜੀ ਅਮਰਜੀਤ ਕੌਰ ਸੂਬਾ ਪ੍ਰਧਾਨ, ਇਹਨਾਂ ਨੂੰ ਨਾਲ ਲੈਂਦਿਆਂ ਹੋਇਆਂ ਤੇ ਮੈਂ ਇਹਨਾਂ ਦਾ ਸ਼ੁਕਰ ਕਰਦੀ ਹਾਂ, ਜੋ ਕਿ ਮੇਰੀ ਸਟੇਟ ਸੈਕਟਰੀ ਭੈਣ ਗੁਰਮੀਤ ਕੌਰ ਤੇ ਹੋਰ ਮੇਰੀਆਂ ਭੈਣਾਂ ਆਗੂ, ਇਹਨਾਂ ਨੇ ਬਹੁਤ ਤਨ ਮਨ ਦੇ ਨਾਲ ਇੱਥੇ ਸੇਵਾ ਨਿਭਾਈ। ਤੇ ਨੰਬਰ 2 ਤੇ ਜੋ ਸਾਡੇ ਇੱਥੇ ਸਤਨਾਮ ਸਿੰਘ ਜੀ ਚਾਹ ਵਾਲੇ, ਇਹਨਾਂ ਨੇ ਬਹੁਤ ਜ਼ਿਆਦਾ ਸੇਵਾ ਨਿਭਾਈ ਸਾਡੇ ਨਾਲ, ਦਿਨ ਰਾਤ ਇਹਨਾਂ ਨੇ ਸੇਵਾ ਨਿਭਾਈ, ਮੈਂ ਇਹਨਾਂ ਦੀ ਵੀ ਸ਼ੁਕਰਗੁਜ਼ਾਰ ਹਾਂ। ਜੋ ਸਾਡੇ ਇੱਥੇ ਸੌਰੀ ਲੈਬਾਰਟਰੀ ਵਾਲੇ ਵੀਰ ਜੀ ਆ ਦੀਪ ਸਿੰਘ ਲੰਬ ਵਾਲੀ, ਉਹਨਾਂ ਨੇ ਫਲਾਂ ਦੀ ਸੇਵਾ ਨਿਭਾਈ, ਮੈਂ ਉਹਨਾਂ ਦੀ ਵੀ ਧੰਨਵਾਦ ਹਾਂ। ਤੇ ਜੋ ਮਨਿੰਦਰ ਇੱਥੇ ਆਪਣੇ ਹੈਗੀ ਆ ਨਰਸਿੰਗ ਹੋਮ ਕੋਟਕਪੂਰਾ, ਉਹਨਾਂ ਦੇ POR, ਜੋ ਕਿ ਗਰਮੀ ਅੱਤ ਦੀ ਸੀ, ਉਹਨਾਂ ਨੇ ਸਕੰਜਵੀ ਦੀ 21 ਤਰੀਕ ਤੋਂ ਲਾ ਕੇ 28 ਤਰੀਕ ਤੱਕ ਪੂਰੀ ਸੇਵਾ ਨਿਭਾਈ, ਮੈਂ ਉਹਨਾਂ ਦੀ ਵੀ ਧੰਨਵਾਦ ਹੈ। ਤੇ ਜੋ ਕਿ ਇਹ ਸਾਰੇ ਮੇਰੇ ਭੈਣ ਜੀ ਹੈ ਅਮਰਜੀਤ ਕੌਰ, ਇਹਨਾਂ ਦਾ ਬਹੁਤ ਜ਼ਿਆਦਾ ਦਿਲੋਂ ਦਿਲੋਂ ਧੰਨਵਾਦ ਕਰਦੀ ਹਾਂ, ਇਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ। ਤੇ ਮੈਂ ਤੁਹਾਡਾ ਵੀਰ ਜੀ ਧੰਨਵਾਦ ਕਰਦੀ ਹਾਂ ਜੋ ਸਾਡੇ ਸੱਦੇ ਨੂੰ ਪ੍ਰਵਾਨ ਕਰ ਲੈਂਦੇ, ਜੋ ਕਿ ਜਿਨ੍ਹਾਂ ਨੇ ਸਾਨੂੰ ਲਾਈਟ ਦਿੱਤੀ, ਉਹਨਾਂ ਦੇ ਵੀ ਦਿਲੋਂ।
ਭੈਣ ਜੀ, ਕਿਸ ਤਰ੍ਹਾਂ ਦੇਖਦੇ ਹੋ ਭੈਣ ਜੀ ਕਿਸ ਤਰ੍ਹਾਂ ਦੇਖਦੇ, ਇੱਕ ਮਿੰਟ ਭੈਣ ਜੀ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਤੁਹਾਡਾ ਕੱਲ ਇੱਕ ਫੈਸਲਾ ਕੀਤਾ, ਸੀਐਮ ਸਾਹਿਬ ਨਾਲ ਤੁਹਾਡੀ ਮੀਟਿੰਗ ਹੋਈ ਹੈ ਕਿ ਅਸੀਂ ਜਿਹੜਾ 13 ਤਰੀਕ ਨੂੰ ਅਸੀਂ ਇਹਨਾਂ ਦੇ ਜਿਹੜੇ ਹੈ ਬਣਦੇ ਮਾਨ ਸਨਮਾਨ ਜਿਹੜਾ ਜਿਹੜਾ ਉਹਨਾਂ ਨੇ ਵਾਅਦਾ ਕੀਤਾ ਹੈ, ਕੀ ਲੱਗਦਾ ਹੈ ਇਹ ਪੂਰਾ?
ਹਾਂਜੀ ਹਾਂਜੀ, ਸਾਨੂੰ ਜਿਸ ਹਿਸਾਬ ਨਾਲ ਸਾਡੇ ਭੈਣ ਜੀ ਨੂੰ ਉਹਨਾਂ ਨੇ ਵਿਸ਼ਵਾਸ ਦਿਵਾਇਆ, ਸਾਨੂੰ ਲੱਗਦਾ ਹੈ ਕਿ ਪੂਰਾ ਕਰਨਗੇ। ਜੇਕਰ ਉਹ ਪੂਰਾ ਨਾ ਕਰਨਗੇ ਤਾਂ ਅੱਗੇ ਚੋਣਾਂ ਫੇਰ ਆਉਣ ਵਾਲੀਆਂ, ਸਾਡੇ ਫੇਰ ਸੰਘਰਸ਼ ਤਿੱਖੇ ਹੋ ਜਾਣਗੇ।
ਮੈਂ ਧੰਨਵਾਦ ਕਰਦੀ ਹਾਂ ਭਗਵੰਤ ਮਾਨ ਸਰਕਾਰ ਦਾ, ਜਿਨ੍ਹਾਂ ਨੇ ਸਾਡੀ ਇੱਕ ਛੋਟੀ ਜਿਹੀ ਇੱਕ ਮੰਗ ਮੰਨੀ ਹੈ। ਮੈਂ ਗਾਂਹ ਵੀ ਉਮੀਦ ਕਰਦੀ ਜਿਹੜੀਆਂ ਮੰਗਾਂ ਰਹਿੰਦੀਆਂ ਸਾਡੀਆਂ ਜਲਦੀ ਤੋਂ ਜਲਦੀ ਮੰਗਾਂ ਮੰਨ ਦੇਣ। ਔਰ ਮੈਂ ਧੰਨਵਾਦ ਕਰਦੀ ਮੀਡੀਆ ਵਾਲੇ ਵੀਰ ਜੀਆਂ ਹੋਣਾਂ ਦਾ ਔਰ ਮੇਰੀਆਂ ਆਗੂ ਭੈਣਾਂ ਦਾ ਤੇ ਆਸ਼ਾ ਵਰਕਰ ਭੈਣਾਂ ਸਾਰੀਆਂ ਦਾ ਧੰਨਵਾਦ ਕਰਦੀ ਹਾਂ ਜੀ ਬਹੁਤ ਬਹੁਤ।